ਤੇ ਗਾਂ ਨੂੰ ਬੱਚਾ ਲਾ ਕੇ
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ।
ਮਰੀਜ਼ ਆ ਮੇਰਾ।
ਅੱਜ ਦੀ ਵੀਡੀਓ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤਾਂ ਤਿੰਨ ਪਸ਼ੂ ਵਿਖਾਉਣ ਲੱਗਿਆ, ਇੱਕ ਬਿਲਕੁਲ ਤਾਜੀ ਨਾੜੂ ਤੇ ਬੱਚਾ ਵੈੜ, ਤੇ ਇੱਕ ਬੂਰੀ ਝੋਟੀ ਨਗੀਨਾ ਪੀਸ ਆ, ਤੇ ਇੱਕ ਵੱਡੀ ਮੈਂਹ ਆ ਤੋਕੜ ਗੱਬਣ, ਅਠਾਰਾਂ ਤੋਂ ਪਲੱਸ ਰਿਕਾਰਡ ਆ ਮੈਂਹ ਦਾ ਵੀਰ ਨੇ ਦੱਸਿਆ। ਤੇ ਬਾਕੀ ਪੁੱਛਦੇ ਆ ਸਾਰੇ ਵੀਰ ਜੀ ਉਹਨਾਂ ਨੂੰ ਡਿਟੇਲ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਵਧੀਆ ਚਾਹੀਦਾ ਵੀਰ, ਵਧੀਆ। ਹੋਰ
ਸਭ ਵਧੀਆ, ਤੁਸੀਂ ਸੁਣਾਓ?
ਵਧੀਆ ਚਾਹੀਦਾ ਜੀ। ਤੇ ਅੱਜ ਤਿੰਨ ਪਸ਼ੂ ਪਾਉਣੇ ਆ?
ਤਿੰਨ ਹੀ ਆ, ਇੱਕ ਮਤਲਬ ਤੋਕੜ ਗੱਬਣ ਪੂਰੇ ਰਿਕਾਰਡ ਵਾਲੀ ਮੈਂਹ ਵੱਡੀ, ਤੇ ਇੱਕ ਬੂਰੀ ਝੋਟੀ ਹੁਣੇ ਆਈ ਸੂਈ, ਤੇ ਇੱਕ ਵੈੜ ਸੂਈ ਤਾਜੀ, ਤਿੰਨ ਹੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਹਾਂਜੀ ਬਿਲਕੁਲ ਬਿਲਕੁਲ। ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਰਮਦਾਸ ਲੱਖੂਵਾਲ।
ਠੀਕ ਹੈ ਠੀਕ ਹੈ ਭਾਜੀ,
ਫੋਨ ਨੰਬਰ ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਭਾਜੀ। ਇਹ ਠੀਕ ਹੈ ਵੀਰ ਜੀ। ਹੋਰ ਸੁਣਾਓ, ਠੀਕ ਠਾਕ? ਵੇਖ ਗਿਆ ਕੱਲ੍ਹ ਵਾਲਾ ਮਾਲ?
ਮਾਲ ਵੇਚ ਗਿਆ ਜੀ।
ਠੀਕ ਹੈ ਵੀਰ ਜੀ, ਠੀਕ ਆ। ਤੇ ਕਿਹੜੀ ਤੋਂ ਵੀਰ ਜੀ ਸ਼ੁਰੂ ਕਰੀਏ ਪਹਿਲਾਂ?
ਇਹ ਤੋਂ ਕਰ ਲਓ, ਤੋਕੜ ਗੱਬਣ ਤੋਂ ਕਰ ਲਈਏ।
ਤੋਂ ਹਾਂ ਕਰ ਲਈਏ। ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਸਾਡੇ ਦੱਸਣ ਦੀ ਲੋੜ ਬਣੀ, ਜਿਹੜੇ ਵੀਰ ਸਿਆਣੇ ਉਹਨਾਂ ਆਪੇ ਵੇਖ ਲੈਣੀ ਆ।
ਹਾਂਜੀ ਹਾਂਜੀ
ਤੇ ਮੈਂ ਤਾਜੀ ਦਾ ਰਿਕਾਰਡ ਅਠਾਰਾਂ ਕਿਲੋ ਦਾ।
ਹਾਂਜੀ। ਅੱਛਾ, ਅਠਾਰਾਂ ਕਿਲੋ ਦਾ ਰਿਕਾਰਡ ਆ।
ਹਾਂਜੀ, ਤੇ ਹੁਣ ਇਹ ਛੇ ਮਹੀਨਿਆਂ ਦੀ ਆਪਾਂ ਚੈੱਕ ਕਰਾ ਲਈ ਆਪਣੇ ਹੱਥੀਂ, ਤੇ ਛੇ ਕਿਲੋ ਇਸ ਲਈ ਦੁੱਧ ਦੋਵੇਂ ਟਾਈਮ ਮਿਲਦੀ ਆ।
ਰਿਕਾਰਡ ਕਰਾ ਲਈ ਆ
ਤੇ ਬਾਕੀ ਬਾਹਰ ਕੱਢ ਕੇ ਤੁਹਾਨੂੰ ਵਿਖਾਉਂਦੇ ਆ।
ਦੋਵੇਂ ਟਾਈਮ ਹੀ। ਬਾਕੀ ਵੀਰ ਜੀ ਤੁਹਾਨੂੰ ਸਾਰੇ ਹੀ ਵਿਖਾਉਂਦੇ ਆ। ਮੈਂ ਐ ਜੈਡ ਬਲੈਕ ਦਾ ਵੱਡੀ ਮੈਂਹ ਆ ਪੂਰੀ।
ਇਹ ਨਾ ਕੋਈ ਸਮਝੇ ਛੋਟੀ ਹੈ, ਜੇ ਕੋਈ ਇੱਥੇ ਆਣ ਕੇ ਵੀ ਛੋਟੀ ਕਹਿ ਦੂਗਾ ਨਾ ਤੇ ਹਾਂ ਵੇਖੋ ਥਣ ਵਾਲੇ ਸੱਜਰਾਂ ਨੂੰ ਲੱਗਾ
ਹਾਂਜੀ, ਨਹੀਂ ਨਹੀਂ ਵੱਡੀ ਆ, ਇਕੱਲੀ ਗੱਡੀ ਚ ਆਉਣ ਵਾਲੀ ਆ ਵੀਰ, ਉਹ ਤੇ ਦੁਕਾਨੇ। ਠੀਕ ਆ ਵੀਰ ਜੀ, ਠੀਕ ਆ। ਮੋੜ ਲਓ ਗੁਰਿੰਦਰ ਵੀਰ।
ਸਿਰ ਸੁਰ ਲਗਾ।
ਵੱਡੀ ਝੋਟੀ ਜੇ, ਤੇ ਕੋਈ ਵੀਰ ਛੋਟੀ ਨਾ ਇਹਨੂੰ ਸਮਝੇ, ਪੂਰੀ ਫੁੱਲ ਸਾਈਜ਼ ਜੇ। ਤੇ ਬਾਕੀ ਵੀਰ ਨੂੰ ਸੂਆ ਇਹਦਾ ਪੁੱਛ ਲੈਨੇ ਕਿੰਨਵਾਂ ਏ। ਵੀਰ ਜੀ ਕਿੰਨਵੇਂ ਸੂਏ ਦੀ ਗੱਭਣ ਆ?
ਵੀਰ ਜੀ ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦੇ ਆ, ਪਰ ਤੀਜੇ ਗਾਂ ਨੇ ਸੂਣਾ, ਤੀਜੇ ਲਈ ਗੱਭਣ ਆ।
ਹਾਂਜੀ ਹਾਂਜੀ।
ਦੂਜੇ ਸੂਬੇ ਦਾ ਰਿਕਾਰਡ ਇਹਦਾ ਅਠਾਰਾਂ ਕਿਲੋ ਦਾ।
ਲਓ ਵੀਰ ਜੀ, ਅਠਾਰਾਂ ਕਿਲੋ ਦਾ ਹੈ, ਠੀਕ ਆ।
ਹਾਂ, ਜੇ ਕਹੋਗੇ ਤਾਂ ਮਤਲਬ ਜੈਡ ਬਲੈਕ ਸਾਰੀ ਪੂਛ ਤੱਕ ਵੇਖ ਲਓ, ਸਿਰ ਤੋਂ ਰੱਖ ਕੇ ਆ ਵੇਖ ਲਓ,
ਹਾਂ ਵੀਰ ਜੀ ਮਾੜਾ ਜੀ ਲਾ ਦਿਓ, ਤੁਸੀਂ ਵੇਖ ਲਈ ਵਿਖਾ ਦਈਏ।
ਆ ਲਾ ਦਿੰਦੇ ਆ, ਲਾ ਦੇ। ਪੂਰੀ ਵੱਡੀ ਝੋਟੀ ਆ, ਸਿੰਗਲ ਹੱਡੀ ਦੀ ਆ।
ਆ ਵੀਰ ਜੀ, ਹਾਂ ਸਿੰਗਲ ਹੱਡੀ ਦੀ ਵੱਡੀ ਝੋਟੀ ਜੇ, ਤੇ ਅਠਾਰਾਂ ਕਿਲੋ ਰਿਕਾਰਡ ਵਾਲੀ ਝੋਟੀ ਆ ਵੀਰ ਕਹਿੰਦਾ।
ਥਣ ਥੁਣ ਦਿਖਾਓ ਜਿਹਦਾ ਵਿਰਲ ਵੇਖੋ ਕਿੱਦਾਂ ਥਣਾਂ ਦੀ, ਇਧਰੋਂ ਵੀ ਦਿਖਾ ਦਿਓ, ਮੈਂ ਕਰਦਾ ਆ ਦਿਖਾਓ, ਇਧਰੋਂ ਵੀ ਦਿਖਾ ਦਿਓ।
ਥਣਾ ਦੀ ਮੇਰੇ ਕਰਿਓ ਮਾੜੀ। ਆ ਵੇਖੋ ਥਣਾ ਦਾ ਸਾਈਜ਼ ਤੇ ਗੈਬ, ਐ ਗਿੜ ਗਿੜ ਦੇ ਥਣ ਲੱਗੇ।
ਇਹ ਕਾਲੀ ਵੇਖੋ, ਸਿੰਗ ਸੁੰਗ ਕਿੰਨਾ ਚੰਗਾ ਲੱਗਾ, ਬਰੀਕ ਸਿੰਗੀ ਲੱਗੀ ਆ
ਬਾਕੀ ਮੇਰਾ ਵੀਰ ਕੋਈ ਛੋਟੀ ਨਾ ਸਮਝੇ, ਪੂਰੀ ਵੱਡੀ ਆ।
ਪੂਰੀ ਆ। ਮੈਂ ਲਾਗੇ ਖਲੋ ਕੇ ਦੱਸ ਦੇਣਾ ਵੇਖੋ ਪੂਰੀ।
ਹਾਂ ਆ ਵੇਖ ਲਓ। ਤੇ ਵੀਰ ਜੀ ਇਹ ਮਿਲਦੀ ਕਿੱਦਾਂ ਜੇ?
ਇਹ ਮੰਨ ਲਓ ਉੱਥੇ ਦੇ ਵੀਰ ਜੀ ਪਹਾੜੇ ਤੇ ਚੋਈ ਆ, ਉੱਥੇ ਜਾ ਕੇ ਇੱਕ ਅੱਧਾ ਡੰਗ ਲਵਾ ਵੀ ਸਕਦੀ, ਬਾਕੀ ਠੰਡੀ ਆ।
ਅੱਛਾ ਤੁਹਾਡੇ ਕੋਲ, ਹਾਂ ਤੁਹਾਡੇ ਕੋਲ ਤੇ ਆਈ ਹੈ ਜੇ ਨਾ, ਮੈਂ ਆਪਣੇ ਕੋਲ ਆਈ ਹੈ ਜੇ।
ਆਪਣੇ ਕੋਲ ਹੁਣੇ ਆਈ ਆ, ਉਹ ਬੂਰੀ ਝੋਟੀ ਵੀ ਹੁਣੇ ਆਈ, ਇਹ ਵੀ ਹੁਣੇ ਆਈ ਆ।
ਠੀਕ ਹੈ ਵੀਰ ਜੀ, ਠੀਕ ਹੈ ਭਾਜੀ। ਤੇ ਚੈੱਕ ਕਰਾ ਲਈ ਆਪਣੇ ਪੰਜਾਂ ਦਸਾਂ ਦਾ ਕਰਾ ਲਏ ਹਨਾ।
ਤੇ ਬਾਕੀ ਚੈੱਕ ਆਪਾਂ ਕਰਾ ਲਈ ਆ, ਜੇ ਕਿਸੇ ਵੀਰ ਨੂੰ ਸ਼ੱਕ ਜਾਪੇ ਤਾਂ ਆਪਣਾ ਡਾਕਟਰ ਲੈ ਕਰਾ। ਹਾਂ, ਬਾਕੀ ਜਿਹੜਾ ਇਦਾਂ ਵੀ ਲੈ ਜੂ, ਪੰਜਾਂ ਦਿਨਾਂ ਤੱਕ ਕਰਾ ਕੇ ਸਾਨੂੰ ਫੋਨ ਕਰ ਦਿਓ।
ਤੇ ਨੀਟੇ ਵੀਰ ਇਹਦਾ ਮੁੱਲ ਜਾਇਜ਼ ਕੀ ਆ?
ਝੋਟੀ ਵੀਰ ਜੀ ਮਤਲਬ ਹੈਗੀ ਆ ਲੱਖ ਰੁਪਈਏ ਦੀ, ਪਰ ਆਪਾਂ ਦੇ ਦੇਣੀ ਬਿਲਕੁਲ ਜਾਇਜ਼ ਹੀ।
ਅੱਛਾ ਬਿਲਕੁਲ ਜਾਇਜ਼। ਜਿਹੜੇ ਇਹ ਆ ਵੀ ਇਹ ਨੀਟੇ ਵੀਰ ਡਬਲ ਡਬਲ ਰੁਪਈਏ ਹੋ ਜਾਣ ਕਿਸੇ ਵੀਰ ਦੇ ਹਨਾ, ਕਿਉਂਕਿ ਸਾਂਭਣ ਵਾਲੇ ਨੂੰ ਫਾਇਦਾ ਜੇ।
ਹਾਂ, ਝੋਟੀ ਜਿਹਨੇ ਸਾਂਭ ਲਈ ਨਾ, ਜਿੰਨੇ ਦੀ ਆਪਾਂ ਦੇਣੀ ਆ, ਲੱਖ ਰੁਪਈਏ ਨਾਲ ਲਾਉਣਾ ਨੇ, ਹੋਰ ਡਬਲ ਰੁਪਈਏ ਕਰਨੇ ਆ। ਹਾਂ, ਤੇ ਆਪਾਂ ਦੇ ਦਈਏ ਝੋਟੀ ਪਚਾਸੀ ਹਜ਼ਾਰ ਦੀ, ਜਾਇਜ਼ ਕਰ ਦਈਏ।
ਕਿੰਨੇ ਦੀ ਜੇ ਹੁਣ ਮੌਕੇ ਤੇ? ਨਹੀਂ ਜਾਇਜ਼ ਕਰ ਦਈਏ। ਝੋਟੀ 'ਚ ਨਹੀਂ ਕੋਈ ਕਮੀ ਹੈਗੀ, ਝੋਟੀ ਤੇ ਆਪਾਂ ਪਹਿਲਾਂ ਦੱਸਦਾ ਵੀ
ਕੋਈ ਮੇਰਾ ਭਰਾ ਆਣ ਕੇ ਇੱਥੇ ਨਿੰਦ ਨਹੀਂ ਸਕੂਗਾ ਵੀ ਆਹ ਨੁਕਸ ਇਹਦੇ 'ਚ ਹੈਗਾ ਆ।
ਨਹੀਂ ਨਿੰਦਣ ਵਾਲੀ ਹੈ ਹੀ ਨਹੀਂ ਜੀ।
ਹਾਂ,
ਹਾਂਜੀ ਦੱਸੋ ਤੁਸੀਂ।
ਫਿਰ ਤੁਸੀਂ ਦੱਸ ਦਿਓ।
ਅੱਸੀਓਂ ਅੰਦਰ ਕਰ ਦਿਓ ਜਿੰਨੀ ਵੀ ਕਰਨੀ ਹੈ।
ਅਸੀਂ ਅੰਦਰ ਕਰ ਦਈਏ?
ਹਾਂਜੀ, ਨਹੀਂ ਕਰ ਦਈਏ, ਕੋਈ ਨਹੀਂ।
ਚੱਲ ਕਰਦਾ, ਕੋਈ ਗੱਲ ਨਹੀਂ, ਅੱਸੀ ਦੀ ਦੇ ਦਈਏ।
ਕਰ ਦਿਓ ਮੇਰਾ। ਨਹੀਂ, ਅੰਦਰ ਅੰਦਰ ਹੀ ਕਰੀਏ।
ਹੈਂ, ਦੋ ਹੋਰ ਛੱਡ ਦਈਏ, ਅਠੱਤਰ ਦੀ ਦੇ ਦਈਏ।
ਨਹੀਂ, ਦੋ ਹੋਰ ਛੱਡੋ ਫਿਰ।
ਚਲੋ ਛਿਹੱਤਰ ਹਜ਼ਾਰ ਚੋਂ ਮੇਰਾ ਵੀਰ ਹੁਣ ਸੌ ਰੁਪਿਆ ਛੋੜ ਹੀ ਹੋਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ। ਉਹ ਤੁਹਾਡੀ ਛਿਹੱਤਰ ਹਜ਼ਾਰ ਦੀ ਵੀਰ ਜੀ ਝੋਟੀ ਤੇ ਜੈਡ ਬੁਲਾਇਆ ਗਿਆ ਤਾਂ ਪੂਰੀ ਵੱਡੀ, ਜੇ ਕੋਈ ਵੀ ਛੋਟੀ ਨਾ ਸਮਝੇ ਤੇ ਅੱਖਾਂ ਮੀਟ ਕੇ ਝੋਟੀ ਲੈ ਜਾਏ।
ਬਾਕੀ ਮੈਂ ਵੇਖ ਲਓ, ਪੂਰੀ ਵੱਡੀ ਝੋਟੀ ਜੈਡ ਬਲੈਕ ਕਾਲੀ ਆ। ਹਾਂ,
ਵੀਰ ਨੇ ਚੈੱਕ ਕਰਾਈ ਜੇ ਤੇ ਛੇ ਕਿਲੋ ਦੁੱਧ ਆ, ਤੇ ਦੁੱਧ ਇਹਦਾ ਜਿਹੜਾ ਛੇ ਕਿਲੋ ਉਹ ਵੀ ਦਸ ਕਿਲੋ ਵਰਗਾ ਜੀ, ਕਿਉਂਕਿ ਸਿੰਪਲ ਵਾਲਾ ਏ।
ਲੱਖ ਰੁਪਿਆ ਨਾਲ ਮਹੀਨੇ ਲਾਉਣਾ। ਹਾਂ, ਬਾਕੀ ਆ ਵੇਖ ਲਓ, ਹੱਡੀ ਸਿੰਗਲ ਆ, ਪੂਰਾ ਝਗਾਠਾ ਵੇਖੋ ਮੈਂ ਦਾ ਕਿੰਨਾ ਆ, ਫੁੱਲ ਸਾਈਜ਼ ਆ।
ਨਹੀਂ, ਸਿੰਗਲ ਆ, ਵਿਖਾਤੀ ਆ ਵੀਰਾਂ ਨੂੰ, ਆ ਵੇਖੋ। ਹਾਂ, ਬਿਲਕੁਲ ਬਿਲਕੁਲ, ਫੁੱਲ ਸਾਈਜ਼ ਆ, ਪੂਰੀ ਵੱਡੀ ਆ।
ਹਾਂਜੀ, ਬਾਕੀ ਵੀਰ ਜੀ ਆ ਹੁਣੇ ਆਈ ਜੀ ਆਪਣੇ ਕੋਲ, ਆ ਵੇਖੋ, ਪਹਿਲਾ ਹੀ ਸੂਆ ਜੇ।
ਆ ਕਿੱਥੋਂ ਪੀਸ ਲੈਣ ਤਾ ਜੀ? ਨਗੀਨਾ ਹੀ ਆ। ਪਹਿਲਾ ਹੀ ਸੂਆ ਮਗਰ।
ਹਾਂਜੀ, ਮਗਰ ਇਹਦੇ ਕੱਟੀ ਜੇ।
ਅੱਛਾ
ਬਾਕੀ ਐਡੀ ਸੇਵਾ ਸੂਵਾ ਨਹੀਂ ਜਿਹਦੀ ਹੋਈ, ਇਹ ਆ ਕੇ ਖਾਂਦੀ ਆਈ ਜੇ, ਐਵੇਂ ਤੁਹਾਨੂੰ ਕਹਿ ਦਈਏ ਦਸ ਕਿਲੋ ਬਾਰਾਂ ਕਿਲੋ ਅਗ ਨਹੀਂ, ਹੁਣ ਇਹ ਲੈ ਲਾਈ ਆ।
ਅੱਛਾ, ਹੁਣੇ ਆਈ ਆ, ਹੁਣ ਆਈ ਹੁਣ। ਲੋ ਵੀਰ ਜੀ, ਹੁਣੇ ਹੀ ਝੋਟੀ ਆਈ।
ਤੇ ਦੁੱਧ ਇਹਦੇ ਲਈ ਛੇ ਕਿਲੋ ਹੀ, ਐਵੇਂ ਨਾ ਕੋਈ ਕਹੇ ਦਸ ਜਾਂ ਬਾਰਾਂ ਆ, ਜਿੰਨੇ ਕ ਆਪਾਂ ਪੈਸੇ ਲੈਣੇ ਉਹਨਾਂ ਕੁ ਦੁੱਧ ਵੀ ਉਹਨਾਂ ਕੁ ਹੀ ਆ।
ਹਾਂ, ਸਹੀ ਦੁੱਧ ਆ। ਚਲੋ ਜੀ ਵੀਰ, ਉਹ ਤਾਂ ਦੁੱਧ ਆ ਸੇਵਾ ਦਾ ਅੱਗੋਂ।
ਤੇ ਬਾਕੀ ਸੋਹਣੀ ਬੜੀ ਹੈ ਝੋਟੀ, ਵੇਖ ਲਓ,
ਸੋਹਣੀ ਬਹੁਤ ਜ਼ਿਆਦਾ ਮੁੰਦਰੀ ਆ ਵੀਰ ਜੀ। ਤੇ ਬਾਕੀ ਕੱਦ ਜਿਹੜਾ ਨਾ ਲਾ ਕੇ, ਨਾ ਵੱਡੀ ਤੇ ਨਾ ਛੋਟੀ, ਪੱਕਾ ਦੁੱਧ ਵੀਰ ਕਹਿੰਦਾ ਛੇ ਕਿਲੋ ਆ।
ਥੱਲੇ ਲਾ ਕੇ ਹਟੇ ਆ। ਹਾਂ, ਪੱਕਾ ਦੁੱਧ ਛੇ ਕਿਲੋ ਆ।
ਤੇ ਬਾਕੀ ਹੈ ਪਿਓਰ ਬੂਰੀ ਨੀਲੀ ਰਾਵੀ ਚ ਆ ਤੇ ਸਾਫ ਸੁਥਰੀ ਝੋਟੀ ਆ, ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ ਤੇ ਸਾਫ ਸੁਥਰੀ ਝੋਟੀ ਆ। ਤੇ ਬੱਚਾ ਵੀਰਾ ਤੁਹਾਨੂੰ ਵਿਖਾ ਦਿੰਨੇ ਆ।
ਆ ਬੈਠ ਠੀਕ ਆ, ਇਹ ਨਹੀਂ
ਤੇ ਪਹਿਲਾ ਹੀ ਸੂਆ ਏ, ਪਲੂਣ ਹੀ ਝੋਟੀ ਸੂਈ ਆ। ਇਹ ਵੀਰ ਜੀ ਕਿੰਨਾ ਦੁੱਧ ਕਰ ਜੂਗੀ ਸਾਂਭਿਆ?
ਦੁੱਧ ਵੀਰ ਜੀ ਸੇਵਾ ਦੇ ਆਪਾਂ ਤਾਂ ਹੁਣ ਜਿਹੜਾ ਮੌਕੇ ਤੇ ਹੁਣੇ ਹੀ ਹਲੇ ਆਈ ਆ ਤੇ ਉਹੋ ਹੀ ਦੱਸਣਾ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਗਾੜੀ ਨੂੰ ਕੋਈ ਸੇਵਾ ਕਰੇਗਾ ਅੱਠ ਚੋਲੇ ਨੌ ਚੋਲੇ, ਹੂੰ ਅੱਠ ਤਾਂ ਆਰਾਮ ਨਾਲ ਕਰ ਦੂ ਜੇ ਕੋਈ ਸੇਵਾ ਕਰੇਗਾ, ਤੇ ਨਾ ਕਰੂਗਾ ਤਾਂ ਕੋਈ ਪਛਾਣ ਤੋਂ ਵੀ ਘਟ ਜੇ।
ਨਹੀਂ, ਅੱਠ ਤੇ ਕਰੂਗੀ ਕਿ ਨਹੀਂ? ਅੱਠ ਕਰ ਜੂਗੀ। ਮਗਰ ਕੀ? ਬਿਲਕੁਲ। ਮਗਰ ਕੀ ਜੇ?
ਹੈਂ, ਮਗਰ ਕੱਟੀ ਜੇ ਦੇ।
ਕੱਟੀ ਆ, ਫੀਮੇਲ ਕਾਫ ਆ ਗਿਆ ਤੇ।
ਦਿਖਾ ਦਿੰਦੇ ਤੁਹਾਨੂੰ ਬੱਚਾ ਵੀ। ਤੇ ਸੀਲ ਸਲਾ ਕਿੰਨੀ ਜੇ, ਭਾਵੇਂ ਤਿੰਨ ਟਾਈਮ ਚੋਲੋ।
ਅੱਛਾ, ਚਲੋ ਸੀਲ ਡੰਗਰ ਦਾ ਪਸ਼ੂ ਦਾ ਵਾਧਾ ਏ ਤੇ
ਹਾਂ ਹਾਂਜੀ, ਬਾਕੀ ਸਿੰਗ ਸਿਰ ਦੀ ਵੇਖੋ ਹੈਗੀ ਕੁੜੀ, ਬੱਚੇ ਬੁੱਚੇ ਲੈਣ ਵਾਲੀ ਚੰਗੀ ਵੇਖੋ।
ਚੰਗੀ ਆ, ਨੀਲੀ ਰਾਵੀ ਦੀ ਆ।
ਹਾਂ, ਮੈਂ ਕਿਹਾ ਉਹ ਨਿਗਾਹ ਜਿਹਾ ਬਿਲਕੁਲ ਜਿਹੜਾ ਪਹਿਲੇ ਫੋਨ ਤੇ ਉੱਡ ਜੇ।
ਤੇ ਵੀਰ ਜੀ ਮੁੱਲ ਇਹਦਾ ਜਿਹੜੀ ਪਹਿਲੇ ਫੋਨ ਤੇ ਜਾਵੇ ਅੱਜ।
ਹਾਂ, ਸੱਤਰ ਦੇ ਦਈਏ।
ਨਹੀਂ ਕਰੀਏ ਜਾਇਜ਼, ਜਾਇਜ਼ ਕਰ ਦਈਏ ਬਸ, ਜਿਹੜੀ ਉੱਡਦੀ ਜਾਵੇ।
ਹਾਂ, ਤਿੰਨ ਛੱਡ ਦਈਏ ਸਤਾਹਠ ਦੀ।
ਇੱਕੋ ਹੀ ਗੱਲ ਮੈਂ ਕਰ ਦੇਣੀ ਜੀ, ਪੈਣ ਦੀ ਹਾਂ ਨਾ ਹੀ ਜੀ।
ਹਾਂ, ਨਹੀਂ ਪੈਂਹਠ ਦੀ ਵੀ ਨਹੀਂ, ਇੱਕ ਹੋਰ ਛੋੜ ਚੌਂਹਠ ਦੀ, ਇੱਕ ਹੋਰ ਤਰੇਹਠ ਦੀ।
ਹਾਂ, ਫਿਰ ਨਹੀਂ ਬਾਹਠ।
ਚੱਲ ਬਾਹਰ ਵੀ ਜਾਂਦੇ ਹੁਣ ਜੋ ਸੌ ਹੀ ਛੱਡਣਾ ਜੇ, ਵੇਖ ਲਾ ਹੁਣ ਕਿ ਨਹੀਂ, ਇੱਕ ਸੌ ਹੀ ਛੱਡਣਾ, ਮੁੜ ਕੇ ਕੋਈ ਕਵੇ ਨਾ ਇਕਾਹਠ ਸਾਢੇ ਇਕਾਹਠ ਵਾਲਾ ਵੀ ਨਾ ਮੈਨੂੰ ਲਾਵੇ ਫੋਨ।
ਲਓ ਵੀਰ ਜੀ, ਬਿਲਕੁਲ ਸੱਜਰ ਸੂਈ, ਬਿਲਕੁਲ ਬਿਲਕੁਲ। ਸਾਡੇ ਕਾਰਡ ਵਾਲਾ ਵੀਰ ਕਹਿੰਦਾ ਫੋਨ ਲਾਵੇ ਤੇ ਇੱਧਰ ਬੱਚਾ ਤੁਹਾਨੂੰ ਇਹਦਾ ਵਿਖਾ ਦਿੰਨੇ ਆ। ਆਹ ਕੱਟੀ ਆ, ਭਾਵੇਂ ਭਾਵੇਂ ਕੋਈ ਵੀਰ ਵੀਹਾਂ ਦੀ ਲਾ ਲੇ, ਭਾਵੇਂ ਕੋਈ ਮਹੀਨੇ ਦੀ ਲਾ ਲੇ।
ਆ ਇਹ ਕੱਟੀ ਇਹਦੀ। ਹਾਂ ਹਾਂਜੀ,
ਠੀਕ ਆ ਵੀਰ ਜੀ? ਹਾਂ, ਇਹ ਸਾਹਮਣੇ ਹੀ ਆ ਬੱਚਾ ਤੇ।
ਤੇ ਬਾਕੀ ਵੈੜ ਆਪਣੇ ਕੋਲ ਸੂਈ ਕੱਲ ਦੀ, ਕੱਲ ਸਵੇਰ ਦੀ।
ਹਾਂਜੀ, ਕੱਲ ਸਵੇਰ ਦੀ।
ਆਓ ਜੇ ਬੱਚਾ ਬੱਚਾ ਲਾ ਕੇ ਦਿਖਾ ਦੇਣਾ, ਸੀਲ ਠੰਡੀ ਬੜੀ, ਪਹਿਲਾ ਸੂਆ ਜੀ, ਬੱਚਾ ਜੀ।
ਮਗਰ ਕੀ ਜੇ? ਲਓ ਵੀਰ ਜੀ, ਮਗਰ ਵਛਾ, ਕੱਲ ਦੀ ਵੈੜ ਸੂਈ ਆ।
ਲਿਆ ਰੇ ਬੱਚਾ ਮੜਾ ਦਿਖਾ ਦੇ। ਵੇਖੋ ਥਣ ਗੁਲਾਬੀ,
ਥਣ ਤੁਹਾਨੂੰ ਵੇਖੋ ਵੈੜ ਨੂੰ ਲੱਗਾ ਐ ਗਿੜ ਗਿੜ ਦੇ ਗੁਲਾਬੀ ਥਣ ਲੱਗਾ ਤੇ ਹੈ ਵੀ ਵੱਡੀ, ਜਰਸੀਆਂ ਚ ਆਉਂਦੀ ਆ, ਵੱਡੀ ਆ ਵੈੜ ਪੂਰੀ।
ਇਹ ਪਲੀ ਬੜੀ ਵੇਲੋ।
ਪੂਰੀ ਸਾਫ ਸੁਥਰੀ ਵੈੜ ਆ, ਪੰਜਾਬ ਵਾਲੀ ਜਰਸੀ ਆ।
ਪੰਜਾਬ ਵਾਲੀ ਜਰਸੀ ਆ।
ਵੀਰ ਜੀ, ਕਿੰਨਾ ਦੁੱਧ ਭਰੂਗੀ
ਦੁੱਧ ਵੀਰ ਜੀ ਵੱਛੀ ਨੇ ਚਲੋ ਜ਼ਿਆਦਾ ਨਹੀਂ ਕਹਿੰਦੇ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੇ ਦੇਣਾ, ਪਹਿਲਣ ਨਹੀਂ।
ਤੇ ਕਿੰਨੇ ਹੋਬਲੂ ਕਿੰਨੇ ਹੁਣ ਮੌਕੇ ਤੇ?
ਮੰਨ ਲਓ ਹੁਣ ਇਹਦੇ ਕੋਲ ਗਿਆਰਾਂ ਦਸ ਗਿਆਰਾਂ ਕਿਲੋ, ਤਿੰਨ ਚਵਾਈਆਂ ਹੋ ਗਈਆਂ ਇਹਦੀਆਂ।
ਲਓ ਵੀਰ ਜੀ, ਤਿੰਨ ਚੁਆਈਆਂ ਹੋ ਗਈਆਂ ਜੇ ਤੇ ਦਸ।
ਤੇ ਸੀਲ ਠੰਡੀ ਬਹੁਤ,
ਵੀਰ ਜੀ ਠੀਕ, ਸੀਲ ਠੰਡੇ ਪਸ਼ੂ ਦਾ ਹੀ ਵਾਧਾ ਹਨਾ।
ਕੋਈ ਨਿਆਣਾ ਨਿਆਣਾ ਨਹੀਂ ਪਾਉਣਾ, ਇਦਾਂ ਵੇਖ ਲਓ ਆਰਾਮ ਨਾਲ ਜਿਹੜਾ ਮਰਜ਼ੀ ਚੋਵੇ।
ਬਿਲਕੁਲ ਬਿਲਕੁਲ। ਵੱਡੀ ਵੈੜ ਜੇ ਤੇ ਬਿਲਕੁਲ ਨਾੜੂ ਦੇ ਬੱਚਾ ਜੇ ਤੇ ਤਿੰਨ ਚੁਆਈਆਂ ਹੋ ਗਈਆਂ, ਦਸ ਗਿਆਰਾਂ ਕਿਲੋ ਬੋਲਾ ਜੇ ਵੀਰ ਕਹਿੰਦਾ ਹੁਣ।
ਕੱਲ ਹੀ ਸੂਈ ਜੇ,
ਤੇ ਵੇਖੋ ਤੁਹਾਡੇ ਸਾਹਮਣੇ ਸੀਲ ਠੰਡੀ ਕਿੰਨੀ ਆ। ਤੇ ਮਗਰਲੇ ਪਾਸੇ ਮੈਂ ਤੁਹਾਨੂੰ ਵਿਖਾ ਦਿੰਦਾ।
ਪੂਰੀ ਨਿੱਗਰ ਲੇਵੇ ਦੀ ਆ।
ਠੀਕ ਹੈ ਵੀਰ ਜੀ, ਠੀਕ ਆ। ਬਾਕੀ ਵੱਡੀ ਆ ਵੈੜ। ਪਸ਼ੂ ਵੀਰ ਕੋ ਤਿੰਨੇ ਵੱਧ ਤੋਂ ਵੱਧ ਆ।
ਬਾਕੀ ਜਰਸੀ ਛੋਟੀ ਨਾ ਸਮਝੇ ਕੋਈ, ਪੂਰੀ ਮਈਆਂ ਜਿੱਡੀ ਆ, ਵੇਖ ਲਓ।
ਨਹੀਂ ਨਹੀਂ, ਵੱਡੀ ਆ, ਮਈਆਂ ਜੱਡੀ ਆ, ਝੋਟੀ ਬੂਰੀ ਨੂੰ ਵੱਡੀ ਆ ਸਗੋਂ।
ਹਾਂ,
ਪਸਮ ਵੀ ਗੁਰਿੰਦਰ ਕਰਦੇ ਕੋਈ ਨਹੀਂ, ਧਾਰਾ ਮਾਰ ਕੇ ਵਿਖਾ ਦਿਓ।
ਤਾਂ ਪਛਾਣ ਕਰ ਲੈ ਬੱਚਾ ਭਾ, ਚੱਲ ਆ ਵਿਖਾ ਦੋ ਧਾਰਾਂ।
ਕਹਿੰਦਾ ਅਗਲੇ ਨਾਲ ਅਗਲਾ ਮਗਰਲੇ ਮਗਰਲਾ ਮੇਰੇ ਪੁੱਤ ਵਿਖਾ ਦੇ।
ਪੂਰੀ ਪੋਲੀ ਰੂੰ ਵਰਗੀ ਚਵਾਈ,
ਲਓ ਵੀਰ ਜੀ, ਚਵਾਈ ਵੇਖੋ ਕਿੱਡੀ ਸਾਫ ਜੀ। ਤੇ ਮਗਰਲਿਆਂ ਦੀ ਪੁੱਤ ਮਾਰ ਦੇ, ਬਿਲਕੁਲ ਖੱਟਾ ਬੋਲਾ ਜੇ ਆਉਣ ਡਿਆ ਜੀ।
ਮਗਰਲੇ ਨੂੰ ਮਾਰ,
ਹੂੰ ਚਲੋ ਤੋਰ ਦਿਓ ਹੁਣ ਥੋੜੀ ਜੀ
ਬਹੁਤ ਠੰਡੀ ਸੀਲ ਆ। ਤੋਰ ਬਾਹਰ ਕੱਢ ਦੇ ਥੋੜੀ ਜਿਹੀ।
ਵੱਡੇ।
ਠੰਡ ਠੁੰਡੇ ਵੀਰ ਜੀ, ਡੰਗਰ ਸੂਏ ਤਾਜੇ।
ਨਹੀਂ ਨਹੀਂ, ਬਿਲਕੁਲ ਸਹੀ ਆ ਵੀਰ,
ਹਲੋ ਪੱਠੇ ਪੁੱਠੇ ਵੀ ਜਿਹੜਾ ਤੂੜੀ ਤਾੜੀ ਅਸੀਂ ਪਾਉਂਦੇ ਹਰਿਆ ਪਾਉਂਦੇ ਨਹੀਂ।
ਬਿਲਕੁਲ ਬਿਲਕੁਲ। ਵੇਖੋ ਵੈੜ ਕਿੱਡੀ ਵੀਰ ਜੀ ਸਾਫ ਆ ਤੇ ਵੱਡੀ ਜੇ, ਬੇਲ ਬਹੁਤ ਜ਼ਿਆਦੀ ਆ ਵੈੜ ਦੀ।
ਬਾਕੀ ਫੁੱਲ ਸਾਈਜ਼ ਆ, ਵੱਡੀ ਆ। ਬਾਹਰ ਕੱਢ ਦੇ,
ਇਹਨੂੰ ਮਗਰਲੇ ਪਾਸੋਂ ਥਣਾਂ ਦਾ ਸਾਈਜ਼ ਤੇ ਗੈਪ ਵਿਖਾ ਲੈਂਦੇ ਆ, ਪੂਰੇ ਲੰਮੇ ਥਣ ਆ ਮੁੱਠ ਵਾਲੇ।
ਕੱਢ ਦੇ, ਕੱਢ ਦੇ ਬਾਹਰ।
ਕੋਈ ਨਹੀਂ ਕੋਈ ਨਹੀਂ। ਤੇ ਕੱਲ ਦੀ ਵੀਰ ਕਹਿੰਦਾ ਸੂਈ ਆ ਤੇ ਤਿੰਨ ਚਵਾਈਆਂ ਦੀਆਂ ਹੋ ਗਈਆਂ ਜੀ। ਮੋੜ ਦੋ ਵੀਰ ਜੀ। ਫੇਸ ਕੁਆਲਿਟੀ ਤੇ ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਕਿੰਨਾ ਗਿੜ ਗਿੜ ਤੇ ਲੱਗਾ, ਉਨੀ ਗਾਂਹ ਨੂੰ ਤੇ ਉਨੀ ਪਛਾਣ ਨੂੰ ਜੀ। ਬਾਕੀ ਵੀਰ ਨੂੰ ਪੁੱਛਨੇ ਆ ਇਹਦਾ ਮੁੱਲ ਵੀ ਕਿੰਨਾ ਵੀਰ ਇਹਦਾ ਮੁੱਲ ਕਰਦਾ ਜਾਇਜ਼। ਨੀੜੇ ਵੀਰ ਜੀ, ਅੱਜ ਕੀ ਮੁੱਲ ਕਰਨਾ ਇਹਦਾ?
ਮੈਂ ਕਿਹਾ ਵੀ ਵੱਛੀ ਇੰਨੀ ਚੰਗੀ ਜੇ, ਅੱਖਾਂ ਮੀਟ ਦੇ ਕੋਲ ਲੈ ਜਾ, ਕਿਸੇ ਗੱਲ ਦੀ ਇੰਨੀ ਕਮੀ ਨਹੀਂ ਹੈਗੀ ਵੱਛੀ ਦੇ ਵਿੱਚ।
ਹਾਂ, ਨਹੀਂ ਹੈ ਨਹੀਂ ਕਮੀ,
ਹਾਂ, ਚਵਾ ਪਸਮਾ ਠੰਡੀ ਸੀਲ ਨਹੀਂ ਤੇ ਪਹਿਲਾਂ ਲੋਕ ਜੂੜ ਜੂੜ ਕੇ ਚੋਂਦੇ ਆ।
ਜੂੜ ਕੇ ਚਾਹੁੰਦੇ।
ਹਾਂ, ਮੁੱਲ ਕਰ ਦਈਏ ਵੀਰ ਜੀ ਪਚਵੰਜਾ ਹਜ਼ਾਰ।
ਹਾਂਜੀ ਦੱਸੋ। ਪਚਵੰਜਾ?
ਹਾਂ,
ਮੇਰਾ ਭਰਾ ਹੈ, ਪੰਜਾਹ ਅੰਦਰ ਕਰ ਦੋ, ਕਰ ਲਓ ਆਪਣੇ ਹਿਸਾਬ ਨਾਲ ਤੁਸੀਂ।
ਕਿੰਨਾ ਕਰੀਏ ਦੱਸੋ? ਪੰਜ ਹੀ ਛੱਡ ਦਈਏ, ਪੰਜਾਹ ਹੀ ਦੇ ਦਈਏ,
ਨਹੀਂ ਅੰਦਰ ਮੈਂ ਤੇ ਪੰਜਾਹ ਚੋਂ ਪੰਜ ਕਹਿਣ ਦੇ ਛੱਡ ਦਈਏ, ਮੇਰੇ ਕੋਲ ਪੰਜਾਹ ਚੋਂ ਪੰਜ ਕਹਿਣ ਦੇ ਪੈਂਤਾ ਜਾਣ ਤੋਂ ਪੰਤਾਲੀ ਹਜ਼ਾਰ ਦੀ ਵੀਰ ਵੱਡੀ ਵੈੜ ਜੇ, ਪੂਰੀ ਵੱਛੀ ਟੌਪ ਕਲਾਸ ਆ ਕੋਈ ਵੀਰ।
ਦੋ ਛੱਡ ਦਈਏ ਹੋਰ ਹੈਂ ਤੇ ਪੰਜਾਹ ਜਾਂ ਪੰਜ ਛੱਡ ਦਿੰਦੇ ਲੈ, ਤੈਨੂੰ ਖੁਸ਼ ਕਰ ਦਿੰਦੇ, ਠੀਕ ਆ। ਪੰਤਾਲੀ ਹਜ਼ਾਰ ਦੀ ਵੱਛੀ ਜੇ। ਹੁਣ ਕਵੇ ਨਾ ਕੋਈ ਜ਼ਿਆਦਾ ਤੂੰ ਕਹਿ ਤਾਂ ਕੋਈ ਚੱਕਰ ਨਹੀਂ ਆ, ਪੰਤਾਲੀ ਦੀ ਵੱਛੀ ਦੇ ਦਾਂਗੇ, ਪਰ ਵੱਛੀ ਦੁੱਧ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਜੋ, ਤੇ ਵੱਡੀ ਵੱਛੀ ਆ ਤੇ ਪਲੀ ਆ।
ਠੀਕ ਆ ਮੇਰਾ ਭਰਾ। ਨਹੀਂ ਨਹੀਂ, ਬਿਲਕੁਲ ਆਪਾਂ ਤਾਈਆਂ ਹੀ। ਨਾਲੇ ਨਾਲੇ ਵੀਰ ਪਹਿਲਾ ਸੂਆ ਏ ਵੀ ਇਹਨੂੰ ਨਹੀਂ ਰਾਜੀ ਆ, ਚਲੋ ਸੂਈ ਆ ਤਾਜੀ।
ਹਾਂ, ਨਾ ਕੋਈ ਲਿੱਸੀ ਨਾ ਮਾੜੀ, ਵੇਲੇ ਫੁੱਲ ਸਾਈਜ਼ ਆ। ਹਾਂਜੀ
ਤੇ ਨੀੜੇ ਵੀਰ ਜੀ, ਕੁਝ ਕਹਿਣਾ ਚਾਹੁੰਦੇ ਜੀ?
ਵੀਰ ਜੀ, ਇਹੋ ਜਿਹਾ ਵੀ ਮਤਲਬ ਹੁਣੇ ਆਈਆਂ ਨੇ ਦੋ ਤੇ ਇਹ ਵੱਛੀ ਤਾਂ ਸਾਡੇ ਕੋਲ ਸੂਈ ਆ ਤੇ ਇੱਕ ਨੰਬਰ ਚਵਾਈ ਆ।
ਹਾਂਜੀ, ਆਪਣੇ ਕੋਈ।
ਬਾਕੀ ਮੇਰਾ ਵੀਰ ਜਿੰਨੇ ਵੀ ਆਉਣਾ ਆਣ ਕੇ ਤਸੱਲੀ ਕਰਕੇ ਖੜੇ।
ਠੀਕ ਆ, ਠੀਕ ਆ।
ਜਿਹੜਾ ਗੱਭਣ ਅਸੀਂ ਭੇਜਾਂਗੇ ਉਹ ਪੰਜਾਂ ਦਿਨਾਂ ਤੱਕ ਚੈੱਕ ਕਰਾ ਕੇ ਸਾਨੂੰ ਫੋਨ ਕਰਦੇ। ਜਿਹਨੇ ਨਹੀਂ ਯਕੀਨ ਕਰਨਾ ਉਹ ਆਣ ਕੇ ਡਾਕਟਰ ਆਪਣਾ ਲਿਖਵਾ ਸਕਦਾ।
ਹੂੰ ਬਿਲਕੁਲ ਬਿਲਕੁਲ, ਜਿਹੜਾ ਲਾਮਾ ਦੇਣਾ ਉਹ ਨਹੀਂ ਚੰਗਾ ਹਨਾ।
ਹਾਂ, ਤਸੱਲੀ ਕਰਕੇ ਖੜਨ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।